ਆ ਬੂਟਾ ਦਿਖਦਾ ਨਹੀਂ ਕੰਜਰ ਦਾ, ਕਿੱਧਰ ਗਿਆ? ਅੱਜ ਮਸ਼ੀਨ ਵੀ ਲੱਗਣੀ ਆ, ਉਧਰੋਂ ਸਪਰੇਅ ਕਰਨ ਵਾਲੀ ਪਈ ਆ। ਚੱਲ ਵੇਖਦੇ ਆ ਕੀ ਕਰੀ ਜਾਂਦਾ। ਓ ਬੂਟਿਆ ਓਏ, ਓ ਕੀ ਕਰੀ ਜਾਂਦਾ? ਓ ਬੂਟਿਆ ਕਿੱਥੇ ਆ? ਚਾਹ ਪੀ ਲਾ ਓਏ।
ਓ।
ਚਾਹ ਪੀ ਲਾ।
ਓ ਯਾਰ, ਮੇਰਾ ਸਿਰ ਜਾ ਦੁਖੀ ਜਾਂਦਾ।
ਸਿਰ ਜਾ ਦੁਖੀ ਜਾਂਦਾ, ਆਹ ਫੜ ਗੋਲੀ ਤੇ ਚੱਲ
ਬਈ ਮੈਨੂੰ ਗੋਲੀਆਂ ਗਾਲੀਆਂ ਨਹੀਂ, ਇਹਦੇ ਨਾਲ ਨਹੀਂ ਮੈਨੂੰ ਆਰਾਮ ਆਉਂਦਾ।
ਮਸ਼ੀਨ ਆਉਣੀ ਆ, ਪਾਸੇ ਪਾਸੇ ਝੋਨਾ ਵੱਢਣਾ, ਉਧਰੋਂ ਸਪਰੇਅ ਕਰਨ ਵਾਲੀ ਪਈ ਆ।
ਮੈਨੂੰ ਤਾਂ ਬਈ ਮੰਡੀਓਂ ਆਰਾਮ ਆਊਗਾ, ਮੈਨੂੰ ਇੱਥੋਂ ਆਉਂਦਾ ਹੀ ਨਹੀਂ ਆਰਾਮ।
ਜਿੱਦੇ ਕੋਈ ਕੰਮ ਧੰਦਾ ਹੁੰਦਾ, ਉਹਦੇ ਤੁਹਾਨੂੰ ਮੌਤ ਪੈ ਜਾਂਦੀ ਹੈ। ਰੌਲਾ ਕੀ ਆ? ਉਹਦੇ ਵੀ ਤੂੰ ਵਰਤਾਂ ਵਾਲੇ ਦਿਨ ਵੀ ਲਾਰਾ ਲਾ ਕੇ ਭੱਜ ਗਿਆ।
ਸਾਡੇ ਇੱਕ ਤਿਉਹਾਰ ਨਹੀਂ ਹੁੰਦੇ ਬਈ ਯਾਰ। ਬਈ ਮੈਨੂੰ ਆਰਾਮ ਨਹੀਂ ਇੱਥੋਂ ਆਉਂਦਾ, ਮੈਂ ਜਾਣਾ ਮੰਡੀ। ਆਪਦੀ ਦਾਤੀ ਫੜ ਲਾ ਤੇ ਆਪ ਵੱਢ ਲਾ, ਮੈਂ ਚੱਲਿਆ। ਤਾਂ ਇੱਥੋਂ ਦੀ ਦਵਾਈ ਨਾਲ ਨਹੀਂ ਮੈਨੂੰ ਫਰਕ ਪੈਂਦਾ, ਮੈਂ ਤਾਂ ਮੰਡੀਓਂ ਲੈ ਕੇ ਆਉਂਗਾ ਦਵਾਈ। ਇੱਥੋਂ ਦੀ ਨਾਲ ਨਹੀਂ ਫਰਕ ਪੈਂਦਾ। ਅੱਗੇ ਮੈਨੂੰ ਯਾਰ, ਅੱਗੇ ਤੂੰ ਐਂ ਕਹਿਤਾ ਵੀ ਇੱਥੋਂ ਲੈ ਲਾ ਦਵਾਈ, ਆਰਾਮ ਹੀ ਨਹੀਂ ਆਇਆ ਉਹਦੇ ਨਾਲ। ਮੈਨੂੰ ਮੰਡੀ ਬਿਨਾਂ ਆਰਾਮ ਨਹੀਂ ਆਉਂਦਾਗਾ।
ਤੇ ਮੰਡੀ ਕਿਹੜਾ ਡਾਕਟਰ ਬੈਠਾ ਜਿਹੜਾ ਤੈਨੂੰ ਆਰਾਮ ਕਰੂਗਾ?
ਉਹ ਹੈਗਾ।
ਦਵਾਈ ਦਵਾ ਦੇਣਾ ਤੈਨੂੰ।
ਮੈਨੂੰ 500 ਰੁਪਿਆ, 500 ਰੁਪਿਆ ਦੇ ਤੇ ਮੈਂ ਜਾਵਾਂ।
ਉਹ ਭਰਾਵਾ, ਤੁਹਾਡਾ ਤਾਂ ਪੁੱਠਾ ਰਿਵਾਜ ਆ। ਸਹੁਰੇ ਦੀਵਾਲੀ ਦੇਣ ਆਉਂਦੇ ਕਿ ਲੈਣ ਆਉਂਦੇ? ਤੂੰ ਕਿਹੜੀ ਸਾਲੀ ਨੂੰ ਬਿਸਕੁਟ ਕਢਾ ਕੇ ਦੇਈ ਜਾਂਦਾ?
ਸਾਡੇ ਚੱਲਦਾ, ਸਾਡੇ ਰਿਵਾਜ ਹੈਗਾ, ਅਸੀਂ ਤਾਂ ਦੇਣ ਜਾਂਦੇ ਆ ਦੀਵਾਲੀ।
ਉਹ ਕੰਮ ਵੇਰੀ ਤੁਹਾਨੂੰ ਮੌਤ ਪੈ ਜਾਂਦੀ ਐ।
ਯਾਰ ਕਰਦੇ ਤਾਂ ਹੈਗੇ ਆ ਯਾਰ, ਆਹ ਦੇਖ ਸਾਰਾ ਉਹ ਕੱਟ ਕੇ ਆਇਆ ਉਧਰੋਂ, ਮੈਂ ਝਾੜ ਲਾ ਕੇ ਆਇਆ ਸਾਰਾ।
ਨਹੀਂ, ਹੁਣ ਤੂੰ ਫਿਰ ਮੰਡੀ ਕੀ ਲੈਣ ਜਾਣਾ?
ਕੰਮ ਬਈ, ਮੈਨੂੰ ਕੰਮ ਆ ਆਪਦਾ, 100 ਕੰਮ ਹੁੰਦੇ ਆ ਬੰਦੇ ਨੂੰ। ਆਹ ਤੇਰੀ ਦਾਤੀ ਜੀ ਫੜ, ਆਪਾਂ ਨਹੀਂ ਕਰਦੇ, ਮੈਨੂੰ 500 ਰੁਪਿਆ ਦੇ, ਮੈਂ ਮੰਡੀ ਜਾਣਾ।
ਮੰਡੀ ਤੂੰ ਮੰਡੀ ਲੈਣ ਕੀ ਜਾਣਾ, ਇਹ ਵੀ ਦੱਸ ਮੈਨੂੰ।
ਮੈਂ ਨਾਲੇ ਤਾਂ ਆਪਦੀ ਦਵਾਈ ਲੈ ਕੇ ਆਉਣੀ ਆ। ਹਾਂ। ਤੇ ਨਾਲੇ ਆਪਦੀ ਸਾਲੀ ਨੂੰ ਬਿਸਕੁਟ ਕਢਾ ਕੇ ਦੇ ਕੇ ਆਉਣੇ ਆ।
ਉਹ ਭਰਾਵਾ, ਤੁਹਾਡੇ ਪੁੱਠੇ ਰਿਵਾਜ।
ਓ ਯਾਰ, ਹੈ ਕਰਨਾ ਤਾਂ ਮੇਰਾ ਹਿਸਾਬ ਕਰ ਦੇ ਫਿਰ, ਉਹੀ ਗੱਲ ਯਾਰ।
ਸਹੁਰੇ ਦੀਵਾਲੀ ਫੜਾਉਣ ਉਲਟਾ ਫੜਾਉਣਾ।
ਬਈ ਆਪਾਂ ਨੂੰ ਨਹੀਂ ਪਤਾ। ਮੈਂ ਨਹੀਂ ਰਹਿਣਾ ਰਲਣਾ, ਮੇਰਾ ਤਾਂ ਹਿਸਾਬ ਕਰ ਦੇ ਬਸ।
ਚੰਗਾ, ਮੇਰੇ ਪੈਸੇ ਸੱਟ, ਹਿਸਾਬ ਕਰ ਦਿੰਦਾ ਮੈਂ।
ਪੈਸੇ ਫਿਰ ਜਦੋਂ ਮੈਂ ਕੋਈ ਮੇਰੇ ਕੋਲੇ ਹੋਏ ਦੇ ਦੂੰਗਾ ਮੈਂ। ਤੁਸੀਂ ਤੁਹਾਡੇ ਨਾਲ ਲੜ ਜਾਂਦਾ ਪੈਸਿਆਂ ਵਾਰੀ ਯਾਰ।
ਤੂੰ ਮੇਰੇ ਪੈਸੇ ਸੱਟ, ਹਿਸਾਬ ਕਰ ਦਿੰਦਾ।
ਜਦੋਂ ਲਾਉਣ ਲਾਉਣ ਚੱਕਿਆ ਦੇ ਦੂੰਗਾ, ਹੁਣ ਮੈਂ ਜਾਣਾਗਾ ਫਿਰ। ਮੈਂ ਤੇਰੇ ਨਾਲ ਨਹੀਂ ਰਹਿਣਾ ਯਾਰ।
ਤਿੰਨ ਕਿਸ਼ਤਾਂ ਭਰਦੇ ਆ, ਮੁੜ ਕੇ ਸਾਨੂੰ ਹੀ ਤਪਾਉਣੇ ਆ ਕੇ ਵੀ ਲੋ।
ਯਾਰ ਤੇਰੇ ਨਾਲ ਲੜਦਾ ਯਾਰ, ਅਸੀਂ ਚੱਕਦੇ ਆ, ਅਸੀਂ ਭਰਦੇ ਆ। ਉਹੀ ਗੱਲ ਤੇਰੀ ਫਿਰ। ਮੈਂ ਨਹੀਂ ਰਹਿਣਾ ਯਾਰ ਤੇਰੇ ਨਾਲ, ਕੋਈ ਹੋਰ ਬੰਦਾ ਭਾਲ ਲਾ ਆਪਦਾ।
ਬਸ ਇਹੀ ਤੇਰੇ ਇਹੀ ਲੱਛਣ ਆ ਯਾਰ, ਹੁਣ ਕੰਮ ਦੀ ਰੁੱਤ ਆ ਗਈ, ਹੁਣ ਤੂੰ ਭੱਜਦਾ, ਹਿਸਾਬ ਕਰ ਲਾ ਕੇ ਨਾ।
ਬਈ ਮੈਨੂੰ ਨਹੀਂ ਤਾਂ 500 ਰੁਪਿਆ ਦੇ ਦੇ, ਨਹੀਂ ਮੇਰਾ ਹਿਸਾਬ ਕਰ ਦੇ। ਯਾਰਾਂ ਨੂੰ ਤਾਂ ਮੰਡੀ ਬਿਨਾਂ
ਖਸਮਾ, ਪੈਸੇ ਵੀ ਅੱਜ ਲੈ ਜੀਂ, ਤੂੰ ਅੱਜ ਦਾ ਦਿਨ ਤਾਂ ਲਾ।
ਹੁਣੀ ਦੇ।
ਉਹ 500 ਰੁਪਿਆ ਹੱਥ ਦੇ ਦੂੰਗਾ ਮੈਂ ਤੈਨੂੰ।
ਮੈਂ ਢਿੱਲਾ ਤਾਂ ਹੋਣਾ ਯਾਰ, ਮੈਂ ਤਾਂ ਹੁਣੀ ਲਊਂਗਾ, ਹੁਣੀ ਦੇ, ਨਹੀਂ ਮੇਰਾ ਹਿਸਾਬ ਕਰ ਦੇ।
ਉਹ ਤੈਨੂੰ ਮੈਂ ਪਿੰਡ ਵਾਲੇ ਡਾਕਟਰ ਤੋਂ ਦਵਾਈ ਦਵਾ ਲਿਆਉਣਾ।
ਯਾਰ ਉਹਨੂੰ ਕੀ ਚੱਜ ਆ ਯਾਰ ਬਈ, ਮੈਂ ਇੱਥੇ ਮੈਨੂੰ ਆਰਾਮ ਨਹੀਂ ਆਉਂਦਾਗਾ, ਆਪਾਂ ਤਾਂ ਮੰਡੀ ਜਾਵਾਂਗੇ। ਨਾਲੇ ਮੈਂ ਕੁੜਤਾ ਪਜਾਮਾ ਲੈਣਾ, 250-300 ਹੋਰ ਦੇ ਦੀਂ।
ਉਹ ਪਿੰਡਾਂ ਜਿਹੜੇ ਸ਼ਹਿਰਾਂ ਵਾਲੇ ਡਾਕਟਰ ਆ ਨਾ, ਉਹ 1000 ਰੁਪਏ ਚ ਵੱਢ ਦਿੰਦੇ ਤੇ ਪਿੰਡ ਵਾਲੇ ਤੋਂ ਯਾਰ ਤੈਨੂੰ 100 ਨਾਲ
ਬਈ ਮੈਂ ਤਾਂ 1000 ਵਾਲੇ ਕੋਲ ਹੀ ਜਾਊਂਗਾ, ਆਪਾਂ ਮਹਿੰਗਾ ਇਲਾਜ ਕਰਾਉਣੇ ਆ, ਆਪਾਂ ਸਸਤਾ ਇਲਾਜ ਨਹੀਂ ਕਰਾਇਆ, ਆਪਾਂ ਮਹਿੰਗਾ ਕਰਾਊਂ ਮੈਂ ਤਾਂ ਬਈ।
ਤੂੰ ਮੇਰਾ ਪੁੱਤ ਬਣ ਕੇ, ਉਹ ਮੰਡੀ ਕਿਹੜੇ ਡਾਕਟਰ ਆ?
ਕਿਹੜਾ? ਕਿਹੜਾ ਦਾ ਕਿਹੜਾ ਫਿਰ ਬਈ, ਆਪਾਂ ਤਾਂ ਚੱਲੇ ਆਂਗੇ।
ਓ ਯਾਰ ਤਾਂ ਚੱਲੇ ਆ, ਹੁਣ ਆਪਾਂ ਨਹੀਂ ਆਉਂਦੇ।